ਲੈ ਵੀ ਨਵੇਂ ਸਾਲ ਤੱਕ ਆਫਰ ਕੱਢਤਾ ਬਾਈ ਨੇ, ਨੌਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਕਿੰਨੇ ਮਰਜ਼ੀ ਲੈ ਜਾਓ।
ਜਿੰਨੇ ਮਰਜ਼ੀ ਸੈੱਟ ਲੈ ਜਾਓ, ਨੌਂ ਹਜ਼ਾਰ ਜਿਹੜਾ ਮਰਜ਼ੀ ਦੇ ਲੈ ਜਾਓ, ਨੌਂ ਹਜ਼ਾਰ ਪਰ ਸੀਟ ਦੇ ਹਿਸਾਬ ਨਾਲ ਜੀ।
ਆ ਆ ਪਏ ਆ ਪਿਆ ਜਿਹੜੇ ਮਰਜ਼ੀ। ਚੱਕ ਬਈ, ਇਹ- ਇਹਦੇ ਵਿੱਚ ਖਾਸੀਅਤ ਕੀ ਆ ਬਈ?
ਖਾਸੀਅਤ ਤਾਂ ਪਹਿਲਾਂ ਜਿਹੜੀ ਇਹਦੀ ਗੱਲ ਕਰੀਏ, ਸਾਰਾ ਰੇਜ਼ਨ ਦੇ ਵਿੱਚ ਬਣਿਆ ਹੋਇਆਗਾ। ਇਹਦੇ ਤੇ ਪੀਯੂ ਪਾਲਸ਼ ਹੋਈ ਹੋਈ ਹੈ।
ਹੂੰ
ਇਹਨੂੰ ਸ਼ੈਂਪੇਨ ਦਾ ਰੰਗ ਦਿੱਤਾ ਹੋਇਆ, ਜਿਹੜਾ ਰੰਗ 'ਚ ਰੰਗ ਆਪਾਂ ਜਿਹੋ ਜਿਹਾ ਮਰਜ਼ੀ ਕਰਵਾ ਲਈਏ, ਚਾਹੇ ਇਹਨੂੰ ਬਰਾਊਨ ਕਰਾ ਲਈਏ, ਚਾਹੇ ਇਹਨੂੰ ਸ਼ੈਂਪੇਨ ਕਰਾ ਲਈਏ, ਚਾਹੇ ਇਹਨੂੰ ਗੋਲਡਨ ਕਰਾ ਲਈਏ, ਜਿਹੜਾ ਮਰਜ਼ੀ ਰੰਗ ਕਰਾ ਲਈਏ।
ਰੰਗ ਵੀ ਕਿੰਨੇ ਮਿਲ ਜਾਣਗੇ? ਕੱਪੜਾ ਕਿਹੜਾ ਲੱਗਿਆ ਬਈ?
ਕੱਪੜਾ ਤੇ ਹੈਵੀ ਜਕਾਰਡ ਲੱਗਿਆ, ਕਢਾਈ ਵਾਲਾ ਕੱਪੜਾ ਇਹਨੂੰ ਕਹਿ ਦਿੰਦੇ ਨੇ। ਹਜ਼ਾਰ ਰੁਪਏ ਮੀਟਰ ਵਾਲਾ ਕੱਪੜਾ ਹੈ ਘੱਟੋ ਘੱਟ।
ਜੀ ਫੋਮ ਪਾਈ ਹੈ ਬਈ, ਇਹਦੀ ਗਾਰੰਟੀ?
ਇਹ ਚਾਲੀ ਡੈਂਸਿਟੀ ਐਚ ਆਰ ਦੀ ਫੋਮ ਦੀ ਪੰਜ ਸਾਲ ਦੀ ਸਾਡੀ ਗਾਰੰਟੀ ਹੁੰਦੀ ਹੈ ਦਬਨ ਦੀ ਜੀ।
ਪੰਜ ਸਾਲ ਦੀ? ਲੈ ਵੀ ਪੰਜ ਸਾਲ ਦੀ ਗਾਰੰਟੀ ਆ ਬਈ। ਆਹ ਸੀਟਾਂ ਦਿਖਾ ਦੇ ਘੁਮਾ ਕੇ।
ਸੀਟਾਂ ਇਹਦੇ ਵਿੱਚ ਜਿਹੜੀਆਂ ਆਪਾਂ ਦਿੰਦੇ ਆ, ਤਿੰਨ ਸੀਟਾਂ ਇੱਕ ਦਿੰਦੇ ਆਂਗੇ, ਦੋ ਆ ਹੋ ਗਈਆਂ, ਦੋ ਆ ਹੋ ਗਈਆਂ, ਇੱਕ ਸੈਟ ਹੀ ਹੁੰਦੀ ਹੈ ਦੋ ਸੀਟਾਂ ਵਾਲੀ ਤੇ ਨਾਲ ਟੇਬਲ ਹੁੰਦਾ। ਨਾਲ ਇਹਦੇ ਆਹ ਸ਼ੀਸ਼ਾ ਦੇਖੋ ਕਿੰਨਾ ਸੋਹਣਾ ਬੈਵਲ ਕੀਤਾ ਹੋਇਆ, ਨਾਲ ਸ਼ੀਸ਼ਾ ਅੱਠ ਐਮ ਐਮ ਦਾ ਨਾਲ ਹੈ।
ਨੌਂ ਸੀਟਰ ਸੋਫਾ ਨੱਬੇ ਹਜ਼ਾਰ ਰੁਪਏ ਬਣਦਾ।
ਨੱਬੇ ਹਜ਼ਾਰ।
ਤੇ ਟੇਬਲ ਤੇ ਗਲਾਸ?
ਟੇਬਲ ਤੇ ਗਲਾਸ ਜੀ।
ਇਹ ਅਲੱਗ ਆ?
ਇਹ ਵਿੱਚ ਹੀ ਹੈ, ਵਿੱਚ ਹੀ ਹੈ, ਵਿੱਚ ਹੀ ਹੈ, ਵਿੱਚ ਹੀ ਹੈ।
ਇਹ ਵਿੱਚ ਦੇ ਰਹੇ ਨੇ। ਤੇ ਨੌਂ ਸੀਟਰ ਹਿਸਾਬ ਨਾਲ ਨੱਬੇ ਹਜ਼ਾਰ ਰੁਪਏ ਦਾ ਸੋਫਾ।
ਨੱਬੇ ਹਜ਼ਾਰ ਦਾ ਹੋ ਗਿਆ, ਨੌਂ ਸੀਟਾਂ ਹੋ ਗਈਆਂ, ਦਸਵਾਂ ਆਪਣਾ ਟੇਬਲ ਹੋ ਗਿਆ।
ਹਾਂ।
ਸਾਰਾ ਨੱਬੇ ਹਜ਼ਾਰ ਦਾ ਆਪਣਾ ਸੈੱਟ ਹੋ ਗਿਆ, ਸਨੇ ਸ਼ੀਸ਼ਾ, ਸਨੇ ਪਹੁੰਚ।
ਸਣੇ ਪਹੁੰਚ।
ਨੌਂ ਹਜ਼ਾਰ ਤੋਂ ਵੀ ਘੱਟ ਹੀ ਪੈ ਗਈ। ਜੇ ਆਪਾਂ ਕਿਸੇ ਬੰਦੇ ਦੀ ਗੁਰਦਾਸਪੁਰ ਡਿਲੀਵਰੀ ਕਰਦੇ ਸੀ, ਬਰਨਾਲੇ ਬੈਠੇ ਆ, ਪਚੱਤਰ ਸੌ ਦਾ ਕਿਰਾਇਆ ਹੀ ਪੈ ਜਾਂਦਾ, ਉਹ ਕੱਢ ਕੇ ਗਾਹਕ ਨੂੰ ਅੱਠ ਹਜ਼ਾਰ ਦੇ ਨੇੜੇ ਤੇੜੇ ਹੀ ਪੈ ਗਿਆ ਸੋਫਾ ਇਹ ਡਿਲੀਵਰੀ ਕੱਢ ਕੇ।
ਬਾਤ ਹੈ। ਫੇਰ ਵੀ ਬਹੁਤ ਜ਼ਿਆਦਾ ਬਚਦਾ ਇਹ ਸੋਫੇ ਦੇ ਵਿੱਚ। ਜੇਕਰ ਕਿਸੇ ਬੰਦੇ ਨੇ ਘਰੇ ਬੈਠੇ ਮੰਗਾਉਣਾ, ਘਰੇ ਬੈਠੇ ਮੰਗਾ ਸਕਦਾ। ਆਉਣਾ ਹੋਵੇ ਬਈ ਕਿੱਥੇ ਆਉਣਾ?
ਆਉਣ ਆਪਣਾ ਬਰਨਾਲੇ ਹੀ ਸ਼ੋਰੂਮ BARNALA WOODS ਦੇ ਨਾਂ ਤੇ। ਬਾਕੀ ਸਾਡਾ ਪੇਜ ਆ ਇੰਸਟਾਗ੍ਰਾਮ ਤੇ BARNALA WOODS furniture house ਤੇ।
ਵੀਡੀਓ ਸ਼ੇਅਰ ਕਰ ਦਿਓ ਬਈ।